ਪੋਲਿੰਗ ਬੂਥ ਸਾਡੇ ਪਿੰਡ ਦੇ ਵਿੱਚ ਦੋ ਹੋਣ ਤੇ ਸਾਰੀ ਪੋਲਿੰਗ ਹੋ ਸਕਦੀ ਹੈ ਜੀ ਵੋਟ। ਸਾਡੇ ਇੱਥੇ ਪੰਜ ਧਿਰਾਂ ਦੇ ਇੱਥੇ ਬੰਦੇ ਅਸੀਂ ਖੜ੍ਹੇ ਹਾਂ, ਅਸੀਂ ਸਾਂਝਕ ਭਾਈਚਾਰਾ ਸਾਡਾ।
ਦੇਖਣ ਵਾਲੀ ਗੱਲ ਇਹ ਹੈ ਜੀ ਵੀ ਸਾਡੇ ਦੋ ਬੂਥ ਹੋਣੇ ਚਾਹੀਦੇ ਆ। ਇਹ ਇੱਕ ਨਾਲ ਬਹੁਤ ਪਰੇਸ਼ਾਨੀ ਆਉਂਦੀ ਕਿਉਂਕਿ 600 ਜਿਹੜੀ ਵੋਟ ਹੈਗੀ ਰਹਿ ਗਈ ਹੈ, ਇਸੇ ਕਾਰਨ ਰਹਿ ਗਈ ਹੈ।
ਨਹੀਂ ਨਹੀਂ, ਧੱਕੇ ਵਾਲਾ ਤਾਂ ਕੰਮ ਹੀ ਹੈ ਨਹੀਂ ਜੀ। ਧੱਕੇ ਵਾਲਾ ਕੰਮ ਹੁੰਦਾ ਤੇ ਇੱਥੇ ਇਕੱਠੇ ਖੜੇ ਹੁੰਦੇ ਸੀ।
ਬਿਲਕੁਲ ਸ਼ਾਂਤੀਪੂਰਵਕ ਵੋਟਾਂ ਮੁਕੰਮਲ ਹੋਈਆਂ, ਜਿਸ ਦੀ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦੇ ਅਸੀਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਹਾਂ ਗੁਰਜੀਤ ਸਿੰਘ ਰਮਾਣਾ। ਪੂਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀ ਚੋਣ ਹੋਈ ਹੈ, ਤਾਂ ਫਰੀਦਕੋਟ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਜਿਵੇਂ ਸਵੇਰ ਤੋਂ ਤੁਹਾਨੂੰ ਅਸੀਂ ਕਹਿ ਰਹੇ ਹਾਂ ਕਿ ਸਾਡੇ ਕੋਲ ਜੋ ਇਨਫੋਰਮੇਸ਼ਨ ਆ ਰਹੀ ਹੈ ਕਿ ਬੜਾ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਮਾਹੌਲ ਫਰੀਦਕੋਟ ਜ਼ਿਲ੍ਹੇ ਦਾ ਬਣਿਆ ਹੈ। ਫਰੀਦਕੋਟ ਜ਼ਿਲ੍ਹੇ ਦੇ ਵਿੱਚ ਕੋਈ ਵੀ ਤਕਰਾਰ ਦੇਖਣ ਨੂੰ ਨਹੀਂ ਮਿਲਿਆ। ਹਾਲਾਂਕਿ ਕੁਝ ਇੱਕ ਦੋ ਪਿੰਡਾਂ ਦੇ ਵਿੱਚ ਛੋਟੇ-ਮੋਟੇ ਜਿਹੜੇ ਤਕਰਾਰ ਜ਼ਰੂਰ ਦੇਖਣ ਨੂੰ ਮਿਲੇ ਆ, ਪਰ ਪੂਰੇ ਜ਼ਿਲ੍ਹੇ ਦੇ ਵਿੱਚ, ਕਿਉਂਕਿ ਫਰੀਦਕੋਟ ਜ਼ਿਲ੍ਹੇ ਦੇ ਤਿੰਨ ਹਲਕੇ ਨੇ, ਫਰੀਦਕੋਟ, ਕੋਟਕਪੂਰਾ, ਜੈਤੋ, ਤਾਂ ਤਿੰਨਾਂ ਹਲਕਿਆਂ ਦੇ ਵਿੱਚ ਸ਼ਾਂਤੀਪੂਰਵਕ ਤਰੀਕੇ ਦਾ ਮਾਹੌਲ ਬਣਿਆ ਹੋਇਆ ਹੈ। ਪੰਜਾਬ ਪੁਲਿਸ ਦੀ ਗੱਲ ਕਰੀਏ ਤਾਂ ਬੜੀ ਵਧੀਆ ਤਰੀਕੇ ਦੇ ਨਾਲ ਸੁਰੱਖਿਆ ਫੋਰਸ ਹੈ ਜਿਹੜੀ ਤਮਾਮ ਜਿੰਨੇ ਪੋਲਿੰਗ ਬੂਥ ਆ ਉੱਥੇ ਜਿਹੜੀ ਉਹਨਾਂ ਦੀ ਡਿਊਟੀ ਉਹਨਾਂ ਨੇ ਆਪਦੇ ਵੱਲੋਂ ਨਿਭਾਈ ਹੈ। ਤਾਂ ਸਾਰੀ ਜਾਣਕਾਰੀ ਤੁਹਾਨੂੰ ਬਿਲਕੁਲ ਆਖਰੀ ਤਰੀਕੇ ਦੇ ਨਾਲ ਦੇਵਾਂਗੇ। ਤੇ ਅਸੀਂ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਬੇਗੂ ਵਾਲੇ ਦੇ ਵਿੱਚ ਪਹੁੰਚੇ ਹਾਂ। ਬੇਗੂ ਵਾਲੇ ਦੇ ਵਿੱਚ ਦੇਖ ਸਕਦੇ ਹੋ ਤੁਸੀਂ ਤਮਾਮ ਪਾਰਟੀਆਂ ਦੀ ਲੀਡਰਸ਼ਿਪ ਖੜੀ ਹੈ, ਤਮਾਮ ਪਾਰਟੀਆਂ ਦੇ ਜਿਹੜੇ ਉਮੀਦਵਾਰ ਆ ਉਹ ਇੱਥੇ ਮੌਜੂਦ ਨੇ। ਸਭ ਤੋਂ ਵੱਡੀ ਗੱਲ ਦੇਖਣ ਨੂੰ ਇਹ ਮਿਲੀ ਹੈ ਕਿ ਸਾਰੇ ਏਕਤਾ ਦਾ ਸਬੂਤ ਸਾਹਮਣੇ ਦਿਖਾ ਰਹੇ ਨੇ। ਇਹ ਫਰੀਦਕੋਟ ਦੇ ਪਿੰਡ ਬੇਗੂ ਵਾਲੇ ਦੀਆਂ ਤਸਵੀਰਾਂ ਹੈ। ਸਭ ਤੋਂ ਪਹਿਲਾਂ ਗੱਲਬਾਤ ਕਰਦੇ ਹਾਂ। ਬਾਈ ਜੀ, ਕੀ ਨਾਮ ਹੈ?
ਹਰਪਾਲ ਸਿੰਘ ਜੀ।
ਕਿਹੜੀ ਪਾਰਟੀ ਨਾਲ ਸੰਬੰਧ ਰੱਖਦੇ ਹੋ?
ਆਮ ਪਾਰਟੀ ਨਾਲ।
ਆਮ ਪਾਰਟੀ ਨਾਲ। ਕਿਵੇਂ ਦਾ ਮਾਹੌਲ ਰਿਹਾ ਅੱਜ?
ਬਹੁਤ ਸੋਹਣਾ ਰਿਹਾ ਜੀ।
ਵਾਕਈ ਸਹੀ ਰਿਹਾ?
ਸਹੀ ਰਿਹਾ ਜੀ।
ਜੋ ਸਾਡੇ ਕੋਲੇ ਇਨਫੋਰਮੇਸ਼ਨ ਆ ਰਹੀ ਸਹੀ ਆ ਰਹੀ ਸੀ ਫਿਰ
ਹਾਂ ਜੀ, ਬਿਲਕੁਲ ਸਹੀ ਹੈ।
ਜੀ?
ਹਾਂਜੀ, ਨਾਮ ਮਹਿੰਦਰ ਸਿੰਘ ਹੈ ਜੀ ਆਪਣਾ। ਦੂਜਾ ਅਕਾਲੀ ਪਾਰਟੀ ਦੇ ਬੰਦੇ ਜੀ, ਅਤੇ ਸਾਰਿਆਂ ਨਾਲ ਸਹਿਮਤ ਆਪਾਂ ਅਤੇ ਸਾਰਿਆਂ ਨਾਲ ਸਮਝੌਤਾ ਆਪਣਾ, ਕਿਸੇ ਨਾਲ ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ, ਸਾਰੇ ਠੀਕ ਠਾਕ ਆ ਜੀ।
ਹਾਂਜੀ,
ਓਕੇ ਜੀ, ਅਸੀਂ ਨਾ ਸਭ ਤੋਂ ਪਹਿਲਾਂ ਤਾਂ ਧੰਨਵਾਦ ਕਰਦੇ ਜੀ ਤੁਹਾਡਾ ਜਿਹੜਾ ਇੱਥੇ ਤੁਸੀਂ ਪਹੁੰਚੇ ਹੋ। ਪਿੰਡ ਦੇ ਵਿੱਚ ਅਮਨ ਸ਼ਾਂਤੀ ਰਹੀ ਹੈ, ਪੋਲਿੰਗ ਬਹੁਤ ਸੋਹਣੀ ਹੋਈ ਹੈ ਇਸ ਵਾਰ ਵੀ। ਹਰ ਸਾਡੇ ਸਰਪੰਚੀ ਵੇਲੇ ਵੀ ਸਹੀ ਹੋਈ ਸੀ ਵੀ ਸਾਡੇ ਪਿੰਡ ਦੇ ਵਿੱਚ ਲੜਾਈ ਝਗੜੇ ਵਾਲਾ ਇਹੋ ਜਿਹਾ ਕੋਈ ਕੰਮ ਨਹੀਂ। ਲੇਕਿਨ ਥੋੜ੍ਹੀ ਜਿਹੀ ਸਾਨੂੰ ਇਹ ਸਮੱਸਿਆ ਆਈ ਹੈ ਵੀ 4 ਵਜੇ ਜਿਹੜਾ ਟਾਈਮ ਸੀਗਾ ਉਹ ਸਾਡੇ ਕੁਛ ਬੰਦੇ ਰਹਿ ਗਏ, ਕੁਛ ਬਜ਼ੁਰਗ ਰਹਿ ਗਏ, ਕੁਛ ਬੰਦੇ ਨਹੀਂ ਪਹੁੰਚ ਸਕੇ, ਕੋਈ ਬਾਹਰ ਅੰਦਰ ਸੀਗੇ, ਉਹੀ ਸਮੱਸਿਆ ਰਹੀ ਹੈ। ਹੋਰ ਸਾਡੇ ਪਿੰਡ ਵਿੱਚ ਸੁੱਖ ਸ਼ਾਂਤੀ ਰਹੀ।
ਕਿੰਨੀਆਂ ਵੋਟਾਂ ਸੀ ਔਰ ਕਿੰਨੀਆਂ ਵੋਟਾਂ ਜਿਹੜੀਆਂ ਤੁਸੀਂ ਕਿਹਾ ਰਹਿ ਗਈਆਂ?
1325 ਵੋਟਾਂ ਜੀ ਸਾਡੇ ਪਿੰਡ ਦੀਆਂ, 700 ਪਿੰਡ ਪੋਲ ਹੋਈ ਹੈ। ਮੈਂ ਸ਼੍ਰੋਮਣੀ ਅਕਾਲੀ ਦਲ ਪਾਰਟੀ ਨਾਲ ਸੰਬੰਧ ਰੱਖਦਾ ਜੀ।
700 ਵੋਟ ਪਈ ਹੈ ਜਿਹੜੀਆਂ, ਇਹਦਾ ਮਤਲਬ 600 ਵੋਟ ਰਹੇਗੀ।
ਹਾਂਜੀ, 600 ਵੋਟ ਰਹਿ ਗਈ ਹੈ ਜੀ ਪੋਲ।
600 ਵੋਟ ਕਿਵੇਂ ਰਹਿ ਗਈ? ਇੱਥੇ 4 ਵਜੇ ਤੱਕ ਪਹੁੰਚੇ ਨਹੀਂ ਗਿਆ, ਜ਼ਿਆਦਾ ਰਸ਼ ਸੀਗਾ ਜਾਂ ਕੋਈ ਬਾਹਰ ਅੰਦਰ ਗਏ ਹੋ ਤਾਂ ਰਹਿ ਗਈ?
ਸਰ, ਸਾਡੇ ਪਿੰਡ ਦੇ ਵਿੱਚ ਨਾ ਥੋੜ੍ਹੀ ਜਿਹੀ ਸਮੱਸਿਆ ਇਹ ਹੈ, ਥੋੜ੍ਹੀ ਜਿਹੀ ਜਾਣੀ ਕਿ ਨੋਰਮਲ ਸਮਝੋ, ਪੋਲਿੰਗ ਬੂਥ ਸਾਡੇ ਪਿੰਡ ਦੇ ਵਿੱਚ ਦੋ ਹੋਣ ਅਤੇ ਸਾਰੀ ਪੋਲਿੰਗ ਹੋ ਸਕਦੀ ਹੈ ਜੀ ਵੋਟ।
ਫਿਰ 4 ਵਜੇ ਤੱਕ ਪੂਰੀ ਹੋ ਜਾਣੀ।
4 ਵਜੇ ਤੱਕ ਸਾਰੀ ਹੋ ਸਕਦੀ ਹੈ ਜੀ। ਇੱਕ ਹੁੰਦਾ ਜੀ, ਇੱਕ ਤੇ ਲਾਈਨਾਂ ਬਹੁਤ ਲੰਮੀਆਂ ਲੰਮੀਆਂ ਬਣ ਜਾਂਦੀਆਂ।
ਇਹ ਤਾਂ ਇਕੱਲੇ ਤੁਹਾਡੇ ਅਕਾਲੀ ਦਲ ਨੂੰ ਨਹੀਂ, ਇਹ ਤਾਂ ਸਾਰੀਆਂ ਪਾਰਟੀਆਂ ਦੇ ਜਿਹੜੇ ਨੁਮਾਇੰਦਿਆਂ ਨੂੰ, ਲੀਡਰਾਂ ਨੂੰ ਇਹ ਮਹਿਸੂਸ ਹੋ ਰਿਹਾ ਹੋਣਾ ਵੀ ਕਿ ਸਾਰੀ ਵੋਟ ਪੈ ਜਾਂਦੀ ਇੱਥੇ।
ਹਾਂ, ਸਾਰਿਆਂ ਨੂੰ ਮਹਿਸੂਸ ਹੋ ਰਿਹਾ ਜੀ, ਜਿੰਨੇ ਵੀ ਇੱਥੇ ਪਹੁੰਚੇ ਹੈ। ਸਾਡੇ ਇੱਥੇ ਪੰਜ ਤਰ੍ਹਾਂ ਦੇ ਇੱਥੇ ਬੰਦੇ ਅਸੀਂ ਖੜ੍ਹੇ ਹਾਂ। ਅਸੀਂ ਸਾਂਝਕ ਭਾਈਚਾਰਾ ਸਾਡਾ, ਇਹੋ ਜਿਹਾ ਕੋਈ ਮਾਹੌਲ, ਬਿਲਕੁਲ ਸੁੱਖ ਸ਼ਾਂਤੀ ਹੈ ਜੀ।
ਬਾਈ ਜੀ, ਕੀ ਨਾਮ ਹੈ, ਕਿਹੜੀ ਪਾਰਟੀ ਨਾਲ ਸੰਬੰਧ ਰੱਖਦੇ
ਮੇਰਾ ਨਾਮ ਸੋਨੀ ਸਿੰਘ ਹੈ ਜੀ, ਮੈਂ ਬੀਜੇਪੀ ਨੂੰ ਬਿਲੋਂਗ ਕਰਦਾ ਜੀ।
ਹੋ ਤੁਸੀਂ? ਇਹ ਭਾਰਤੀ ਜਨਤਾ ਪਾਰਟੀ ਦੇ ਹੈ, ਸ਼੍ਰੋਮਣੀ ਅਕਾਲੀ ਦਲ ਦੇ ਹੈ, ਆਮ ਆਦਮੀ ਪਾਰਟੀ ਦੇ ਸਾਰੇ ਨੁਮਾਇੰਦੇ ਇੱਥੇ ਮੌਜੂਦ ਹੈ। ਕਿਸ ਤਰੀਕੇ ਦਾ ਮਾਹੌਲ ਰਿਹਾ ਤੁਹਾਡੇ ਪਿੰਡ ਦੇ ਵਿੱਚ? ਕਿਉਂਕਿ ਸਾਡੇ ਕੋਲ ਜਿਹੜੀ ਇਨਫੋਰਮੇਸ਼ਨ ਆਈ, ਮੈਂ ਪਹਿਲਾਂ ਵੀ ਗੱਲ ਕੀਤੀ ਹੈ, ਪੂਰੇ ਪੰਜਾਬ ਦੇ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਪਹਿਲੀ ਵਾਰ ਦੇਖਣ ਨੂੰ ਮਿਲਿਆ ਮਾਹੌਲ ਬਿਲਕੁਲ ਸ਼ਾਂਤੀਪੂਰਵਕ ਤਰੀਕੇ ਨਾਲ।
ਦੇਖੋ ਜੀ, ਸਾਡੇ ਬੂਥ ਅੱਧੋ ਅੱਡੀ ਲੱਗੇ ਸੀਗੇ, ਪਰ ਅਸੀਂ ਰਹੇ ਇਕੱਠੇ ਹਾਂ। ਵੋਟਾਂ ਜਿਹਨੇ ਪਾਰਟੀ ਨੂੰ ਪਾਉਣੀ ਆਪੋ ਆਪਣੀਆਂ ਪਾਈਆਂ। ਸਾਡਾ ਇਹ ਭਰਾਵਾਂ ਵਾਲੀ ਗੱਲ ਆ। ਹਰੇਕ ਬੰਦੇ ਨਾਲ ਸਰਪੰਚ ਸਾਹਿਬ, ਮੌਜੂਦਾ ਸਰਪੰਚ ਆ, ਸਾਰਿਆਂ ਨਾਲ ਸਾਡੇ ਐਂ ਵਧੀਆ ਲਿੰਕ ਆ ਜੀ।
ਜਿੱਤਣਾ ਨਾ ਜਿੱਤਣਾ ਉਹ ਜਿਹਦੇ, ਹਾਂ,
ਨਾ ਜਿੱਤਣਾ ਉਹ ਕਿਸਮਤ ਆ ਜੀ, ਉਸ ਦਾ ਸਾਡੀ ਕਿਸਮਤ ਆ, ਉਸੇ ਤਰ੍ਹਾਂ ਰਹੂਗੀ।
ਏਕਤਾ ਤੁਹਾਡੀ ਉਸੇ ਤਰ੍ਹਾਂ ਚੱਲੀ ਆ।
ਹਾਂ, ਅਸੀਂ ਪਿੰਡ 'ਚ ਭਰਾਵਾਂ ਵਾਂਗੂ ਰਹਿਣਾ ਜੀ।
ਗੱਲ ਹੈ, ਵਧੀਆ ਗੱਲ ਹੈ। ਹਾਂਜੀ, ਕੀ ਕਹਿਣਾ ਚਾਹੋਗੇ, ਕੀ ਨਾਂ ਤੁਹਾਡਾ,
ਮੇਰਾ ਨਾਮ ਮੰਗਤ ਰਾਏ ਹੈ ਜੀ, ਬੇਗੋਵਾਲ ਤੋਂ ਪੰਚਾਇਤ ਮੈਂਬਰ, ਆਮ ਆਦਮੀ ਨਾਲ ਸੰਬੰਧ ਰੱਖਦੇ ਹਾਂ ਜੀ।
ਕਿਵੇਂ ਦਾ ਮਾਹੌਲ ਰਿਹਾ ਤੁਹਾਡੇ ਪਿੰਡ ਦਾ?
ਪਿੰਡ ਦਾ ਮਾਹੌਲ ਬਹੁਤ ਵਧੀਆ ਸੀ, ਸੁੱਖ ਸ਼ਾਂਤੀ ਨਾਲ ਇਲੈਕਸ਼ਨ ਹੋ ਗਿਆ ਜੀ, ਲੜਾਈ ਵੜਾਈ ਤੋਂ ਬਚਾਅ ਰਿਹਾ ਜੀ।
ਲੜਾਈ ਪੜਾਈ ਕੀ ਹੋਣੀ ਸੀ, ਹੁਣ ਤੁਸੀਂ ਸਾਰੇ ਇਕੱਠੇ ਖੜੇ ਹੋ, ਸਾਰੀਆਂ ਪਾਰਟੀਆਂ ਵਾਲੇ, ਇੱਥੇ ਲੜਾਈ ਕਿਉਂ ਨਹੀਂ?
ਭਾਈ ਸਾਂਝ ਸਾਡੀ ਬਹੁਤ ਆ ਪਿੰਡ 'ਚ ਜੀ, ਸਾਰੇ ਅਸੀਂ ਯਾਨੀ ਕਿ ਇੱਕ ਵਧੀਆ ਭਾਈਚਾਰਾ ਸਾਂਝ ਬਹੁਤ ਵਧੀਆ ਜੀ।
ਧੱਕਾ ਤੁੱਕਾ ਤਾਂ ਨਹੀਂ ਕੀਤਾ ਕਿਸੇ ਨੇ, ਜਾਂ ਮੌਜੂਦਾ ਸਰਕਾਰ ਦੇ ਨੁਮਾਇੰਦਿਆਂ ਨੇ ਜਾਂ ਪੰਜਾਬ ਪੁਲਿਸ ਨੇ ਜਾਂ ਸਿਵਲ ਪ੍ਰਸ਼ਾਸਨ ਨੇ, ਕੋਈ ਇਹੋ ਜਿਹੀ ਤਾਂ ਨਹੀਂ ਕੋਈ ਗੱਲ ਨਿਕਲੀ? ਬਿਲਕੁਲ।
ਨਾ ਜੀ ਨਾ, ਪੁਲਿਸ ਦਾ ਸਾਨੂੰ ਬਹੁਤ ਸਹਿਯੋਗ ਮਿਲਿਆ ਜੀ। ਹਾਂ, 10, 15 15 ਮਿੰਟ ਬਾਅਦ ਇੱਥੇ ਗੇੜਾ ਮਾਰਦੇ ਰਹੇ ਜੀ, ਬਹੁਤ ਵਧੀਆ ਸਹਿਯੋਗ ਮਿਲਿਆ ਜੀ।
ਹਾਂਜੀ, ਤੁਹਾਡਾ ਕੀ ਨਾਮ,
ਮੇਰਾ ਨਾਮ ਬਲਦੇਵ ਸਿੰਘ ਜੀ। ਹਾਂ ਹਾਂਜੀ, ਆਮ ਪਾਰਟੀ ਨਾਲ ਆਪਣਾ ਪੂਰਾ ਸੰਬੰਧ ਹੈ ਜੀ।
ਕੀ ਕਹਿਣਾ ਚਾਹੋਗੇ?
ਜਿਹੜੇ ਸਾਡੇ ਪਿੰਡ ਵੋਟਾਂ ਪਈਆਂ ਬਹੁਤ ਵਧੀਆ ਪਈਆਂ, ਪਰ ਦਿੱਕਤ ਵਾਲੀ ਗੱਲ ਇਹ ਹੈ ਜੀ ਵੀ ਸਾਡੇ ਦੋ ਬੂਥ ਹੋਣੇ ਚਾਹੀਦੇ ਆ। ਇਹ ਇੱਕ ਨਾਲ ਬਹੁਤ ਪਰੇਸ਼ਾਨੀ ਆਉਂਦੀ ਕਿਉਂਕਿ 600 ਜਿਹੜੀ ਵੋਟ ਹੈਗੀ ਰਹਿ ਗਈ ਹੈ, ਇਸੇ ਕਾਰਨ ਰਹਿ ਗਈ ਹੈ। ਠੀਕ ਹੈ ਜੀ, ਇਹ ਸਾਰਿਆਂ ਨੂੰ ਕਹਿੰਦੇ, ਜਿੰਨੇ ਵੀ ਨੁਮਾਇੰਦੇ ਖੜ੍ਹੇ ਆ ਉਹਨਾਂ ਨੂੰ ਸਾਰਿਆਂ ਨੂੰ ਕਹਿੰਦੇ ਹਾਂ, ਸਰਕਾਰ ਨੂੰ ਕਹਿੰਦੇ ਹਾਂ ਵੀ ਸਾਡੇ ਪਿੰਡ ਜਿਹੜੇ ਬੂਥ ਹੈਗੇ ਉਹ ਦੋ ਹੀ ਆਉਣੇ ਚਾਹੀਦੇ।
ਸਾਰੀਆਂ ਵੋਟਾਂ ਫਿਰ ਕਲੀਅਰ ਹੋ ਜਾਣਗੀਆਂ।
ਹਾਂਜੀ।
ਹਾਂਜੀ, ਕਿਹੜੀ ਪਾਰਟੀ ਨਾਲ ਸੰਬੰਧ ਰੱਖਦੇ ਹੋ
ਜੀ, ਬਹੁਤ ਸੋਹਣਾ ਇਲੈਕਸ਼ਨ ਹੋ ਗਿਆ। ਆਮ ਆਦਮੀ ਨੇ ਜੀ। ਹਾਂਜੀ, ਬਹੁਤ ਸੋਹਣਾ ਇਲੈਕਸ਼ਨ ਹੋ ਗਿਆ, ਭਾਈਚਾਰ ਸਾਂਝ ਸੀਗੀ ਚੰਗੀ ਜੀ ਸਾਡੀ।
ਤੁਸੀਂ? ਤਾਂ ਨਹੀਂ ਮਹਿਸੂਸ ਕੀਤਾ ਵੀ ਸਾਡੀ ਸਰਕਾਰ ਹੈ, ਅਸੀਂ ਧੱਕਾ ਕਰ ਦਈਏ, ਕੋਈ ਇਹੋ ਜਿਹੀ ਗੱਲ ਨਹੀਂ?
ਨਾ ਜੀ ਨਾ, ਬਿਲਕੁਲ ਜੀ
ਨਹੀਂ ਨਹੀਂ, ਧੱਕਾ ਕੀਤਾ ਹੀ ਨਹੀਂ ਜੀ, ਅਸੀਂ ਧੱਕੇ ਕਰਨ ਵਾਲੇ ਬੰਦੇ ਵੀ ਨਹੀਂ।
ਅਸੀਂ ਧੱਕਾ ਕਰਨ ਵਾਲੇ ਬੰਦੇ ਹੀ ਹੈ ਨਹੀਂ ਜੀ ਬਿਲਕੁਲ।
ਦਿਖੀ ਜਾਂਦਾ ਤੁਹਾਡੇ ਪਿੰਡ ਦੇ ਸਾਰੇ ਖੜੇ ਆ, ਪਤਾ ਲੱਗੀ ਜਾਂਦਾ।
ਨਾ ਜੀ ਨਾ, ਨਾ ਧੱਕਾ ਦੀ ਗੱਲ ਹੀ ਨਹੀਂ ਜੀ ਕੋਈ, ਧੱਕਾ ਨਹੀਂ ਕਰਦੇ,
ਨਹੀਂ ਨਹੀਂ, ਧੱਕਾ ਨਹੀਂ ਕਰਨ ਵਾਲੇ ਜੀ।
ਵਧੀਆ ਇਲੈਕਸ਼ਨ ਹੋ ਗਈ, ਚਲੋ ਸੁੱਖ ਸ਼ਾਂਤੀ ਨਾਲ।
ਇਹੀ ਜਿਹੜੀ ਆਵਾਜ਼ ਹੈ ਨਾ, ਇਹ ਲੋਕਾਂ ਤੱਕ ਪਹੁੰਚਣੀ ਚਾਹੀਦੀ ਹੈ ਵੀ ਪੰਜਾਬ ਸਰਕਾਰ ਕਹਿ ਰਹੇ ਆ ਲੋਕ ਵੀ ਧੱਕਾ ਕਰਦੇ, ਧੱਕਾ ਕਰਦੇ ਆ, ਉਹ ਬਿਲਕੁਲ ਨਹੀਂ ਇਹ ਕੰਮ ਚਾਹੀਦਾ।
ਨਹੀਂ ਨਹੀਂ, ਧੱਕੇ ਵਾਲਾ ਤਾਂ ਕੰਮ ਹੀ ਹੈ ਨਹੀਂ ਜੀ। ਧੱਕੇ ਵਾਲਾ ਕੰਮ ਹੁੰਦਾ ਤੇ ਇੱਥੇ ਇਕੱਠੇ ਖੜੇ ਹੁੰਦੇ ਸੀ।
ਧੱਕੇ ਵਾਲਾ ਕੰਮ ਹੁੰਦਾ, ਇਕੱਠੇ ਨਹੀਂ ਖੜਨਾ ਸੀ ਜੀ ਅਸੀਂ ਬਿਲਕੁਲ। ਧੱਕੇ ਵਾਲੀ ਗੱਲ ਹੀ ਹੈ ਨਹੀਂ ਸਾਡੀ ਕੋਈ ਵੀ, ਅਸੀਂ ਕਿਸੇ ਨਾਲ ਨਹੀਂ ਕੀਤਾ ਧੱਕਾ।
ਹਾਂਜੀ,
ਵਧੀਆ ਮਾਹੌਲ ਸੀਗਾ ਵੀਰੇ, ਲੜਾਈ ਪੜਾਈ ਤੋਂ ਵਧੀਆ।
ਤੁਸੀਂ ਕਿਹੜੀ ਪਾਰਟੀ ਨਾਲ?
ਭਾਜਪਾ ਸਰਕਾਰ।
ਅੱਛਾ, ਤੁਸੀਂ ਭਾਰਤੀ ਜਨਤਾ ਪਾਰਟੀ ਨਾਲ ਹੈ ਤੇ ਸਾਰੀਆਂ ਪਾਰਟੀਆਂ ਦੇ ਮੈਂ ਇਕੱਠੇ ਹੋ।
ਜੀ ਸਰ ਜੀ, ਵਧੀਆ ਮਾਹੌਲ ਆ ਵੀਰੇ, ਲੜਾਈ ਪੜਾਈ ਤੋਂ ਸਭ ਵਧੀਆ ਰਿਹਾ ਹੈ।
ਬੀਬੀਆਂ ਖੁਸ਼ ਆ ਸਾਰੀਆਂ?
ਹਾਂਜੀ ਹਾਂਜੀ, ਵਧੀਆ ਜੀ।
ਹਾਂਜੀ, ਤੁਹਾਡਾ ਕੀ ਨਾਮ ਹੈ?
ਕ੍ਰਿਸ਼ਨਾ ਰਾਣੀ ਜੀ।
ਤੁਸੀਂ ਕਿਹੜੀ ਪਾਰਟੀ ਨਾਲ ਸੰਬੰਧ?
ਚਲੋ ਜੀ, ਭਾਜਪਾ ਭਾਈ।
ਅੱਛਾ, ਭਾਰਤੀ ਜਨਤਾ ਪਾਰਟੀ ਦੇ। ਤੁਸੀਂ ਉਮੀਦਵਾਰ ਹੋ?
ਹਾਂਜੀ।
ਕਿਵੇਂ ਰਿਹਾ ਅੱਜ ਦਾ ਫਿਰ ਤੁਹਾਡਾ ਮਾਹੌਲ?
ਵਧੀਆ ਜੀ, ਠੀਕ ਠਾਕ ਵਧੀਆ ਵੋਟਾਂ ਪੈਣ ਜੀ। ਜਿਵੇਂ ਸਾਡਾ ਅੱਜ ਦਾ ਰਿਹਾ ਜੀ, ਭੈਣ ਭਰਾ ਨਾਲ ਮੋਹ ਮੁਹੱਬਤ ਐਂ ਰਹੇ, ਮਹਾਰਾਜ ਰੱਖੇ ਸਾਰੇ ਭੈਣ ਭਰਾਵਾਂ ਦਾ ਜੀ।
ਇਹ ਤਾਂ ਸਾਨੂੰ ਵੀ ਬਹੁਤ ਵਧੀਆ ਗੱਲ ਜਿਹੜੀ ਵੇਖਣ ਨੂੰ ਮਿਲੀ ਹੈ ਕਿ ਤੁਹਾਡੇ ਪਿੰਡ ਦੇ ਵਿੱਚ ਸਾਰੀ ਏਕਤਾ, ਜਿਵੇਂ ਆਪਾਂ ਕਹਿ ਦਿੰਦੇ ਹਾਂ ਭਾਈਚਾਰਾ ਦੀ ਏਕਤਾ ਸਾਹਮਣੇ ਆ ਰਹੀ ਹੈ।
ਹਾਂਜੀ, ਵਧੀਆ ਰਹੇ ਜੀ। ਮੈਂ ਤਾਂ ਨਹੀਂ, ਮਹਾਰਾਜ ਸੱਚੇ ਪਾਤਸ਼ਾਹ ਸਾਰੇ ਭੈਣ ਭਰਾਵਾਂ ਦੀ ਐਂ ਰੱਖੇ ਜੀ, ਕਿਸੇ ਨੂੰ ਅਲੱਗ ਨਾ ਕਰੇ ਕਿਸੇ ਤੋਂ ਜੀ।
ਬਹੁਤ ਵਧੀਆ ਗੱਲ ਹੈ। ਤਾਂ ਫਰੀਦਕੋਟ ਜ਼ਿਲ੍ਹੇ ਦੀ ਪੁਲਿਸ ਦਾ ਬਹੁਤ ਵੱਡੀ ਅਪਡੇਟ ਹੈ, ਕਿਉਂਕਿ ਪੈਟਰੋਲਿੰਗ ਪਾਰਟੀ ਹੈ ਜਿਹੜੀ ਪੂਰੇ ਜ਼ਿਲ੍ਹੇ ਦੇ ਵਿੱਚ ਇਹ ਕੰਮ ਕਰ ਰਹੀ ਹੈ। ਸਾਡੇ ਨਾਲ ਬਾਈ ਜੀ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਸਰ, ਸਭ ਤੋਂ ਵੱਡੀ ਗੱਲ ਨਿਕਲ ਕੇ ਆ ਰਹੀ ਹੈ, ਪੰਜਾਬ ਪੁਲਿਸ ਦਾ ਕਾਫੀ ਰੋਲ ਦੇਖਣ ਨੂੰ ਮਿਲਿਆ।
ਆ ਬਿਲਕੁਲ ਜੀ, ਮਾਨਯੋਗ ਐਸਐਸਪੀ ਸਾਹਿਬ ਜੀ ਦੇ ਨਿਰਦੇਸ਼ਾਂ ਮੁਤਾਬਕ ਉਹਨਾਂ ਨੇ ਜਿਹੜੀਆਂ ਪੈਟਰੋਲਿੰਗ ਪਾਰਟੀਆਂ ਬੜੇ ਸਾਰਥਕ ਤਰੀਕੇ ਨਾਲ ਕਾਇਮ ਕੀਤੀਆਂ ਸੀਗੀਆਂ, ਜਿਨ੍ਹਾਂ ਦਾ ਬੜਾ ਪ੍ਰਭਾਵਸ਼ਾਲੀ ਤਰੀਕੇ ਨਾਲ ਉਹਨਾਂ ਨੇ ਡਿਊਟੀ ਕੀਤੀ ਹੈ। ਬਿਲਕੁਲ ਸ਼ਾਂਤੀਪੂਰਵਕ ਜਿਹੜੇ ਚੋਣ ਮੁਕੰਮਲ ਹੋਏ ਆ।
ਫਰੀਦਕੋਟ ਦੇ ਵਿੱਚ ਤਾਂ ਕੋਈ ਵੀ ਇਹੋ ਜਿਹੀ ਗੱਲ ਨਹੀਂ ਨਿਕਲ ਕੇ ਸਾਹਮਣੇ ਆਈ। ਮਾੜੀਆਂ ਮੋਟੀਆਂ ਨਿੱਕੀਆਂ ਮੋਟੀਆਂ ਕਿਤੇ ਜ਼ਰੂਰ ਹੋਈਆਂ ਹੋਣਗੀਆਂ ਇੱਕ ਅੱਧੇ ਥਾਵਾਂ 'ਤੇ, ਪਰ ਪੂਰੇ ਜ਼ਿਲ੍ਹੇ ਦੇ ਵਿੱਚ ਹੀ ਸਾਡੇ ਕੋਲ ਜਿਹੜੀ ਇਨਫੋਰਮੇਸ਼ਨ ਆਈ ਹੈ, ਬੜਾ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਜਿਹੜੀਆਂ ਅੱਜ ਵੋਟਾਂ ਪਈਆਂ।
ਹਾਂ ਬਿਲਕੁਲ ਜੀ, ਕੋਈ ਮਾਮੂਲੀ ਤਕਰਾਰ ਹੋਇਆ ਹੋਵੇ ਕਿਸੇ, ਪਰ ਪੋਲਿੰਗ ਸਟੇਸ਼ਨ 'ਤੇ ਕਿਸੇ 'ਤੇ ਕੋਈ ਤਕਰਾਰ ਨਹੀਂ ਹੋਇਆ। ਬਿਲਕੁਲ ਸ਼ਾਂਤੀਪੂਰਵਕ ਵੋਟਾਂ ਮੁਕੰਮਲ ਹੋਈਆਂ, ਜਿਸ ਦੀ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦੇ ਅਸੀਂ।
ਤਾਂ ਬਹੁਤ ਬਹੁਤ ਧੰਨਵਾਦ। ਤਾਂ ਇੱਕ ਵਾਰੀ ਫੇਰ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਹ ਫਰੀਦਕੋਟ ਦਾ ਪਿੰਡ ਬੇਗੂ ਵਾਲਾ ਹੈ। ਤਾਂ ਸਾਰੀਆਂ ਪਾਰਟੀਆਂ ਦੇ ਜਿਹੜੇ ਇਹਨਾਂ ਦੇ ਵਿੱਚ ਉਮੀਦਵਾਰ ਵੀ ਨੇ, ਤਾਂ ਉਹਨਾਂ ਦੇ ਸਮਰਥਕ ਨੇ, ਸਰਪੰਚ ਸਾਹਿਬ ਨੇ, ਤੇ ਸਾਰੇ ਇੱਥੇ ਮੌਜੂਦ ਨੇ। ਤਾਂ ਬਹੁਤ ਵੱਡੀ ਗੱਲ ਹੈ, ਜਦੋਂ ਵੋਟ ਪੈ ਜਾਵੇ ਉਸ ਤੋਂ ਬਾਅਦ ਦੁੱਖ ਲੱਗਦਾ ਵੀ ਫਲਾਨਾ ਨਾ ਜਿੱਤ ਜੇ, ਉਹਨਾਂ ਦਾ ਬੰਦਾ ਨਾ ਜਿੱਤ ਜੇ, ਦੂਜੇ ਪਾਸੇ ਦੀ ਲੰਘ ਜਾਂਦੇ ਆ। ਤੇ ਪਰ ਇਹ ਵੇਖੋ ਤੁਸੀਂ, ਵੋਟਾਂ ਪੈਣ ਤੋਂ ਬਾਅਦ ਵੀ ਸਾਰੇ ਇਕੱਠੇ ਹੈ। ਤਾਂ ਜਿਹੜੇ ਇੱਥੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਹੈ ਭੈਣ ਜੀ, ਉਹਨਾਂ ਨੇ ਸਿੱਧੇ ਤੌਰ ਤੇ ਕਹਿਤਾ ਹੈ ਕਿ ਅਸੀਂ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਕਿ ਸਾਡੇ ਪਿੰਡ ਦੇ ਵਿੱਚ ਭਾਈਚਾਰਾ ਇਸੇ ਤਰੀਕੇ ਦੇ ਨਾਲ ਹੀ ਬਣਿਆ ਰਹੇ। ਤੇ ਬਹੁਤ ਵੱਡੀ ਗੱਲ ਇਹ ਪਹਿਲੀ ਵਾਰ ਦੇਖਣ ਨੂੰ ਮਿਲੀ ਹੈ। ਫਰੀਦਕੋਟ ਜ਼ਿਲ੍ਹੇ ਦਾ ਜਿਹੜਾ ਮਾਹੌਲ ਹੈ, ਬਿਲਕੁਲ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਅੱਜ ਪੂਰਾ ਸ਼ਾਮ ਤੱਕ ਜਿਹੜਾ ਉਸ ਦਾ ਨਿਪਟਾਰਾ ਹੋਇਆ ਹੈ।
Gurjeet Singh Ramana, D5 channel Punjabi, ਪਿੰਡ ਬੇਗੂਵਾਲਾ, ਜ਼ਿਲ੍ਹਾ ਫਰੀਦਕੋਟ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।